ਪੰਨੂ ਸਾਹਿਬ, ਉਹ ਤਾਂ ਚਾਹੁੰਦੇ ਨੇ ਕਿ ਅਸੀਂ ਉਹਨਾਂ ਤੇ ਅਟੈਕ ਕਰ ਦਈਏ ਛੇਤੀ ਨਾਲ। ਕੀ ਕਰੀਏ ਮੈਂ?
प्रोपेगेंडे के शिकार हो रहे हैं, बलोचिस्तान कहीं नहीं जाता।
ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ।
ਮੋਦੀ ਨੇ ਪਾਕਿਸਤਾਨ ਦੇ ਨਾਲ ਨਾਲ ਅੰਮ੍ਰਿਤਸਰ ਦੇ ਖਿਲਾਫ ਵੀ ਇੱਕ ਵੱਡੀ ਸਾਜ਼ਿਸ਼ ਰਚਨਾ ਸ਼ੁਰੂ ਕਰ ਦਿੱਤੀ ਏ ਤੇ ਉਹਦੇ ਜਿਹੜੇ ਸਬੂਤ ਨੇ, ਉਹ ਨਿਕਲ ਕੇ ਸਾਹਮਣੇ ਆਉਂਦੇ ਪਏ ਨੇ। ਇੱਥੇ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਤੇ ਨੂੰ ਟਾਰਗੇਟ ਕੀਤਾ ਗਿਆ, ਉਹਨੂੰ ਨਿਸ਼ਾਨਾ ਬਣਾਇਆ ਗਿਆ, ਤੇ ਇੱਥੋਂ ਵੇਖ ਕੇ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕੀਤੀ ਕਿ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਰਿਲੇਸ਼ਨਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ, ਕਿਉਂਕਿ ਹਮੇਸ਼ਾ ਤੋਂ ਜਿਹੜਾ ਹੈ ਚੜ੍ਹਦੇ ਪੰਜਾਬ ਦੇ ਲੋਕ ਪਾਕਿਸਤਾਨ ਦੀ ਕਾਫੀ ਹਮਾਇਤ ਕਰਦੇ ਨੇ। ਇੱਥੇ ਜੀ ਗੱਲ ਕਰਾਂਗੇ ਗੁਰਪਤਵੰਤ ਪੰਨੂ ਦੀ। ਉਹਨਾਂ ਨੇ ਪਾਕਿਸਤਾਨ ਮੀਡੀਆ ਤੇ ਆ ਕੇ ਗੱਲ ਕੀਤੀ ਹੈ ਤੇ ਇਹ ਵੱਡਾ ਕਲੇਮ ਕੀਤਾ। ਉਹਨਾਂ ਨੇ ਕਿਹਾ ਕਿ ਮੇਰੇ ਕੋਲ ਸਬੂਤ ਮੌਜੂਦ ਨੇ ਤੇ ਇੱਥੇ ਮੋਦੀ ਅੰਮ੍ਰਿਤਸਰ ਦੇ ਖਿਲਾਫ ਜਿਹੜੀ ਸਾਜ਼ਿਸ਼ ਸਟਾਰਟ ਕਰ ਚੁੱਕਿਆ ਹੈ, ਉਹਨੂੰ ਲੈ ਕੇ ਮੇਰੇ ਕੋਲ ਬਹੁਤ ਅਹਿਮ ਸਬੂਤ ਨੇ। ਤੇ ਇਹ ਚੀਜ਼ ਜਿਹੜੀ ਹੈ ਸਾਫ਼ ਜ਼ਾਹਿਰ ਹੈ ਕਿ ਸਾਡੇ, ਠੀਕ ਹੈ, ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ ਜਿਹੜੀ ਵੱਖ ਉਹ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਹੈ। ਇਹਨੂੰ ਹੀ ਅੱਜ ਵੇਖਾਂਗੇ, ਇਹਦੇ ਵਿੱਚ ਕੀ ਸਬੂਤ ਇਹਨਾਂ ਨੇ ਦਿੱਤੇ ਨੇ, ਜਾਣਕਾਰੀ ਹਾਸਿਲ ਕਰਨੀ ਆ, ਫਿਰ ਤੁਹਾਡੇ ਨਾਲ ਮਜ਼ੀਦ ਗੱਲ ਕਰਨੀ ਆ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ।
पन्नू साहब, मैं सबसे पहले बात करना चाहूंगी कि भारत की जानिब से पहले पहलगाम फॉल्स फ्लैग ऑपरेशन किया गया, फिर कंफ्यूजन में, बौखलाहट में इन्होंने एक और फॉल्स फ्लैग ऑपरेशन किया कि जो 15 शहरों का इन्होंने नाम लेके कहा कि जी हमने वहां हमला किया है, हमने तो कोई हमला नहीं किया, ये झूठ बोलते हैं। और इस बार इन्होंने बड़ी साजिश की, साजिश ये की कि जो सिख भाई मोहब्बत करते हैं पाकिस्तान से, ननकाना साहब से और पाकिस्तानियों से, उनकी हमसे लड़ाई करवाने की कोशिश की गई, आप लोगों को बददिल करने की कोशिश की गई।
ਬਿਲਕੁਲ ਵੱਖ ਪਾਉਣ ਦੀ ਕੋਸ਼ਿਸ਼ ਕੀਤੀ।
आप कैसे देख रहे हैं इस पूरी सिचुएशन को?
ਦੇਖੋ, ਹਿੰਦੁਸਤਾਨ ਨੇ ਜੰਗ ਜਿਹੜੀ ਪਾਕਿਸਤਾਨ ਦੇ ਨਾਲ ਲਗਾ ਦਿੱਤੀ ਹੋਈ ਆ ਆਲਰੇਡੀ ਉਸ ਦਿਨ ਤੋਂ ਜਿਸ ਦਿਨ ਇਹਨਾਂ ਨੇ ਪਹਿਲਗਾਮ ਆਪ ਕਰਕੇ ਆਪਣੇ ਹਿੰਦੂ ਮਾਰੇ ਤੇ ਇਲਜ਼ਾਮ ਉਹਨਾਂ ਦਾ ਪਾਕਿਸਤਾਨ ਤੇ ਪਾਕਿਸਤਾਨ ਨੂੰ ਐਜ਼ ਇੱਕ ਅੱਤਵਾਦੀ ਸਟੇਟ ਦੱਸਿਆ, ਔਰ ਦੂਸਰੇ ਪਾਸੇ they are using water as a weapon, ਪਾਣੀ ਨੂੰ ਹਥਿਆਰ ਦੀ ਤਰ੍ਹਾਂ ਯੂਜ਼ ਕਰਦੇ ਪਏ ਹੈ।
ਬਿਲਕੁਲ।
ਸਿੱਖਸ ਫਾਰ ਜਸਟਿਸ, ਜਿਹੜੇ ਖਾਲਿਸਤਾਨੀ ਪੱਖੀ ਸਿੱਖ ਹੈ, ਜੋ ਰੈਫਰੈਂਡਮ ਕਰਾਉਂਦੇ ਪਏ ਹੈ, ਜੋ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਾਉਂਦੇ ਹੈ, ਅਸੀਂ ਵਿਚਕਾਰ ਆ ਕੇ ਖੜੇ ਹੋ ਗਏ ਔਰ ਅਸੀਂ ਕਿਹਾ ਕਿ ਜਿਹੜਾ ਸਾਡਾ 30 ਮਿਲੀਅਨ ਸਿੱਖ ਹੈ, ਅਸੀਂ ਉਹਦੇ ਨਾਂ ਤੇ ਸੁਨੇਹਾ ਭੇਜੇ, ਪੈਗਾਮ ਭੇਜਿਆ, ਭਾਰਤੀ ਫੌਜਾਂ 'ਚ ਭੇਜਿਆ, ਚਾਹੇ ਉਹ ਪੰਜਾਬ ਦੇ ਹੈ, ਰਾਜਸਥਾਨ ਦੇ ਹੈ, ਬੰਗਾਲ ਦੇ ਹੈ, ਕਿ ਤੁਸੀਂ ਪਾਕਿਸਤਾਨ ਤੁਹਾਡਾ ਦੁਸ਼ਮਣ ਨਹੀਂ ਹੈ, ਹਿੰਦੁਸਤਾਨ ਦਾ ਸਿਸਟਮ ਤੁਹਾਡਾ ਦੁਸ਼ਮਣ ਹੈ, ਤੁਸੀਂ ਇਹ ਰਾਜਨੀਤਿਕ ਲੜਾਈ ਨਹੀਂ ਲੜਨੀ। ਅੱਜ ਸਿੱਖ ਜਿਹੜਾ ਖਾਲਿਸਤਾਨ ਵਿਚਕਾਰ ਖਲੋ ਗਿਆ। ਜੇ ਅੱਜ ਹਿੰਦੁਸਤਾਨ ਦੀ ਫੌਜ ਜਿਹੜੀ ਆ ਉਹ ਪਾਕਿਸਤਾਨ ਵੱਲ ਚੜ੍ਹ ਕੇ ਨਹੀਂ ਆ ਰਹੀ, ਤੇ ਉਹ ਇਹ ਦੇਖਦੇ ਪਏ ਆ ਵੀ ਸਿੱਖ ਖੜਾ ਹੈ। ਸੋ ਉਹਨਾਂ ਨੇ ਇਹ ਨੈਰੇਟਿਵ ਸਿੱਖ ਨੂੰ ਵਿੱਚੋਂ ਦੀ ਉਹਨਾਂ ਨੇ ਹੁਣ ਕੱਢਣਾ ਹੈ। ਪੰਜਾਬ ਨੂੰ ਕੋਸ਼ਿਸ਼ ਕਰਦੇ ਪਏ ਵੀ ਉਹ ਸਾਡੇ ਨਾਲ ਲੱਗੇ, ਪਰ ਭਾਰਤੀ ਫੌਜਾਂ ਦੇ ਵਿੱਚ ਬਗਾਵਤ ਸ਼ੁਰੂ ਹੋ ਚੁੱਕੀ ਹੈ। ਮੇਰੇ ਕੋਲ ਆਡੀਓ ਕਾਲਸ ਹੈ ਕਿ ਬਗਾਵਤ ਸ਼ੁਰੂ ਹੋ ਚੁੱਕੀ ਹੈ। ਉਹ ਮੋਦੀ ਦੀ ਲੜਾਈ ਨਹੀਂ ਲੜਨਾ ਚਾਹੁੰਦੇ।
ਇਸ ਵਕਤ ਪਾਕਿਸਤਾਨ ਦੇ ਆਵਾਮ, ਪਾਕਿਸਤਾਨ ਦੀ ਸਰਕਾਰ ਤੇ ਪਾਕਿਸਤਾਨ ਦੀ ਫੌਜ ਨੂੰ ਚਾਹੀਦਾ ਹੈ ਕਿ ਉਹ ਖੁੱਲ੍ਹ ਕੇ ਸਾਹਮਣੇ ਆਣ। ਇੱਕ ਸੁਨੇਹਾ, ਕਿਉਂਕਿ ਇਨਫੋਰਮੇਸ਼ਨ ਮਿਨਿਸਟਰ ਸਾਹਿਬ ਵੀ ਬੋਲੇ ਹੈ, ਜਨਰਲ ਸਾਹਿਬ ਵੀ ਬੋਲੇ ਹੈ, ਪਰ ਇਹ ਸੁਨੇਹਾ ਦੁਬਾਰਾ ਦੇਣਾ ਜ਼ਰੂਰੀ ਹੈ ਕਿ ਸਿੱਖਾਂ ਦੇ ਨਾਲ ਜਿਨ੍ਹਾਂ ਨੇ ਇਹ ਕਿਹਾ ਵੀ ਅਸੀਂ ਪਾਕਿਸਤਾਨ ਨਾਲ ਖੜਾਂਗੇ, ਅਸੀਂ ਪੰਜਾਬ ਦੇ ਉੱਤੇ ਜਾਂ ਕਿਸੇ ਗੁਰਦੁਆਰਾ ਸਾਹਿਬ ਦੇ ਉੱਤੇ ਨਾ ਕਦੀ ਹਮਲਾ ਕੀਤਾ, ਨਾ ਕਰਾਂਗੇ, ਕਿਉਂਕਿ ਤੁਹਾਨੂੰ ਵੀ ਉਹੀ ਵਾਰਫੇਅਰ, ਉਹੀ ਨੈਰੇਟਿਵ ਦੁਨੀਆ 'ਚ ਸਾਹਮਣੇ ਲੈ ਕੇ ਆਉਣਾ ਪੈਣਾ। ਭਾਈ, ਗੱਲ ਸੁਣੋ ਧਿਆਨ ਦੇ ਨਾਲ, ਮੇਰੀ ਗੱਲ ਦਾ ਗੁੱਸਾ ਨਾ ਤੁਸੀਂ ਕਰਿਓ। ਜਿੰਨੀਆਂ ਗੱਲਾਂ ਤੁਸੀਂ ਕੀਤੀਆਂ, ਉਹ ਸਾਰੀਆਂ ਗੱਲਾਂ ਤੁਸੀਂ ਇੰਡੀਆ ਦਾ ਜਿਹੜਾ ਲੈਫਟ ਨੈਰੇਟਿਵ ਹੈ ਨਾ ਕਿ ਮੋਦੀ ਸ਼ਾਇਦ ਤੁਹਾਡਾ ਦੁਸ਼ਮਣ ਹੈ, ਜੇ ਅਜੇ ਤੱਕ ਪਾਕਿਸਤਾਨ 'ਚ ਬੈਠੇ ਤੁਹਾਡੇ ਵਰਗੇ ਸੁਲਝੇ ਬੰਦਿਆਂ ਨੂੰ ਇਹ ਨਹੀਂ ਸਮਝ ਆ ਸਕੀ ਕਿ ਹਿੰਦੁਸਤਾਨ ਤੁਹਾਡਾ ਦੁਸ਼ਮਣ ਹੈ, ਹਿੰਦੁਸਤਾਨ ਦਾ ਸਿਸਟਮ ਤੁਹਾਡਾ ਦੁਸ਼ਮਣ ਹੈ। ਇਹ ਮੋਦੀ ਮੋਦੀ ਕਹਿਣਾ ਛੱਡੋ, ਹਿੰਦੁਸਤਾਨ ਦੀ ਗੱਲ ਕਰੋ, ਹਿੰਦੁਸਤਾਨ ਤੁਹਾਡਾ ਦੁਸ਼ਮਣ ਹੈ। ਗਾਂਧੀ ਜੇ ਆ ਗਿਆ, ਉਹ ਵੀ ਇਹੀ ਕੰਮ ਕਰੇਗਾ। ਜੇ ਸਟ੍ਰੈਟਜੀ ਕੋਈ ਬਣਾਣੀ ਹੈ, ਤੁਸੀਂ ਨੇਬਰ ਬਣ ਕੇ ਰਹਿਣਾ ਚਾਹੁੰਦੇ ਹੋ, ਉਹ ਤੁਹਾਡੀ ਹੋਂਦ ਖਤਮ ਕਰਨਾ ਚਾਹੁੰਦੇ ਆ। ਉਹ ਕਹਿੰਦੇ ਅਸੀਂ ਪਾਕਿਸਤਾਨ ਰਹਿਣ ਨਹੀਂ ਦੇਣਾ, ਤੁਸੀਂ ਕਹਿੰਦੇ ਹੋ ਵੀ ਅਸੀਂ ਉਹਨਾਂ ਦੇ ਨਾਲ ਰਹਿਣਾ ਚਾਹੁੰਦੇ ਹਾਂ। ਭਾਈ, ਪਹਿਲਾਂ ਗੱਲ ਦੇਖੋ ਮਸਲਾ ਕੀ ਹੈ। ਜੇ ਪ੍ਰੋਬਲਮ ਨਹੀਂ ਸਮਝੋਗੇ, ਤੁਸੀਂ ਉਹਦਾ ਹੱਲ ਕਿੱਦਾਂ ਲੱਭੋਗੇ? ਪ੍ਰੋਬਲਮ ਹਿੰਦੁਸਤਾਨ ਹੈ, ਹਿੰਦੁਸਤਾਨ ਦਾ ਸਿਸਟਮ ਹੈ। ਪ੍ਰੋਬਲਮ ਇਹ ਹੈ ਕਿ ਜਿੰਨੀ ਦੇਰ ਤੱਕ ਹਿੰਦੁਸਤਾਨ ਦਾ ਨਕਸ਼ਾ ਦੁਨੀਆ ਤੋਂ ਨਹੀਂ ਮਿਟਦਾ, ਉਨੀ ਦੇਰ ਤੱਕ ਪਾਕਿਸਤਾਨ ਦੀ ਹੋਂਦ ਨੂੰ ਤੇ ਮੁਸਲਮਾਨ ਭਰਾਵਾਂ ਨੂੰ, ਸਿੱਖਾਂ ਨੂੰ ਖਤਰਾ ਹੈ। ਉਹਦੀ ਸਟ੍ਰੈਟਜੀ ਦੱਸੋ ਕਿ ਉਹ ਤੁਹਾਡੇ ਤੇ ਹਮਲਾ ਕਰ ਚੁੱਕੇ ਆ। ਆਪਾਂ ਕਹਿੰਦੇ ਅਸੀਂ ਗੁੱਡ ਨੇਬਰ ਬਣ ਕੇ ਰਹਿਣਾ, ਆਪਾਂ ਕਹਿੰਦੇ ਉਹ ਸਾਈਕੋਪਾਥ ਹੈ, ਤੇ ਜਿਹੜੇ ਜਿਨ੍ਹਾਂ ਨੇ 2 ਮਿਲੀਅਨ ਮੁਸਲਮਾਨ ਪਹਿਲਾਂ ਮਾਰਿਆ, ਉਹ ਕੀ ਸੀਗੇ? ਭਾਈ, ਮੇਰੀ ਗੱਲ ਸੁਣੋ, ਹੱਥ ਜੋੜ ਕੇ ਬੇਨਤੀ ਹੈ।
अच्छा, एक लेटेस्ट खबर है, एक लेटेस्ट खबर मैं ज़रा शेयर करना चाहती हूँ। टेलीग्राफ खबर रिपोर्ट करे कि जी भारत का जो पाकिस्तान के खिलाफ जारहाना बहरी इकदाम है, कराची पोर्ट को निशाना बनाने के लिए बहरी बीड़ा तैनात और बीड़ा जो है वो कराची से 300 मील दूर तैनात हो गया जी। और इसके साथ साथ जो हमारी तरफ से जवाबी कार्रवाई के लिए पाकिस्तान ने जवाबी इकदाम के लिए अपना बहरी बीड़ा तैनात कर दिया। अब्दुल्ला भाई।
जी देखें, पहली बात यह है कि ये पन्नू सिंह साहब
और एक और चीज़ है कि इसमें जो सुपरसोनिक क्रूज मिसाइल भी नस्ब किए गए हैं।
जी, वो ऐसी कोई बात नहीं है, इसके मैं आपको इसके ऊपर भी बता देता हूँ, लेकिन पन्नू सिंह साहब को मैं बताना चाहता हूँ। देखें, जो राणा साहब बात कर रहे थे ना कि उनकी हीरोइनों के फ़ोन आ रहे हैं, तो क्यों आ रहे हैं? वो ये कह रहे हैं कि उनको पता है कि उनकी जंग की सूरत में बॉलीवुड नहीं बचेगा, इस वजह से वो फ़ोन करके ये रिक्वेस्ट कर रही हैं कि किसी सूरत जो है वो पाकिस्तान जो है वो इंतहाई इकदामात से गुरेज़ करे, क्योंकि भारत के अंदर एक सरासीमगी फैली हुई है, एक मुश्किल फैली हुई है। पाकिस्तान के पास स्ट्रेटजी है पन्नू सिंह साहब, कोई ऐसी बात नहीं है। देखें, पाकिस्तान को अभी पैदा हुए हुए जो है 8 दिहाइयाँ नहीं हुई, लेकिन जब अमेरिका था तो 130 साल सिविल वॉर में रहा। उसके बाद हम इतनी जल्दी कोई परेशान होने की ज़रूरत नहीं है, हम कर लेंगे। जहाँ तक बहरी बेड़े की बात अभी डॉक्टर फिज़ा साहिबा ने कही है, देखिए डॉक्टर फिज़ा जो कह रही हैं वो बड़ी अहम बात कह रही हैं।
एग्जैक्टली, ये लेटेस्ट
अगर उनके ऊपर क्रूज मिसाइल जो है वो लगे में हैं तो हमारे पास फ्रिगेट्स मौजूद हैं, हमारे पास हंगूर क्लास सबमरीन्स मौजूद हैं, हमारे पास जो है डिस्ट्रॉयर्स मौजूद
जी जी जी,
ਸਰ, ਮੈਂ ਇੱਕ ਸਵਾਲ ਪੁੱਛਾਂ ਤੁਹਾਨੂੰ?
हैं, हमारे पास हारपून मिसाइल्स मौजूद हैं।
हाँ हाँ,
मैं हारपून मिसाइल का बताता चलूँ कि हारपून वो मिसाइल है जिसने जब फॉकलैंड की वॉर हुई थी बरतानिया की और अर्जेंटीना की, तो उसके ऊपर जो HMS Sheffield था, जो हर मैजेस्टी शिप जो था, उसको दो टुकड़े कर दिया था हारपून मिसाइल ने और वो जंग खत्म हो गई थी वहीं। तो पाकिस्तान के पास वो हारपून मिसाइल है जो हमारे मिराज जो मसरूर बेस के ऊपर खड़े हैं उनके पास ये मौजूद है। हमारे पास बाबर मिसाइल मौजूद है, अल्लाह का शुक्र है, जो हमारी इंडिजिनस जो है हमारी खुद पैदावार है। भारत अपने INS Vikrant के ऊपर अभी पन्नू सिंह साहब, जो आपका बरिंदर सिंह था, जो कप्तान बरिंदर सिंह जो कि INS Vikrant का कप्तान था, उसको सैक कर दिया उन्होंने, गिरफ्तार कर लिया है क्योंकि भारतीय नेवी के अंदर जो है बगावत हो गई है।
आपका नहीं, मेरा कोई नहीं सर, इंडिया ਦਾ ਸੀਗਾ।
ये कर लें, ये 300 किलोमीटर पे दूर रहें या 500 किलोमीटर दूर पे रहें या 10 किलोमीटर पे आ जाएं, ये आए तो सही ना, इनको फिर हमें बताएंगे। पाकिस्तानी नेवी कमजोर नहीं है, Pakistani navy will come up with a surprise जो कि इनके लिए बहुत तकलीफ दे होगा, क्योंकि बड़ा होना मकसद नहीं है, क्वालिटी होना मकसद है।
ठीक है जी
ये अगर इनका एक शिप डूब गया ना तो इनके जो है वो पूरी दुनिया के अंदर जिस तरीके से राफेल गिरने के बाद, मिग 29 गिरने के बाद, Su-30 गिरने के बाद, 12 ब्रिगेड हेडक्वार्टर खत्म होने के बाद जो इनकी जिल्लत हुई है, इतना बड़ा नंबर, 10 गुना पाकिस्तान से बड़ा नंबर, लेकिन पाकिस्तान उनको बराबरी की सतह के ऊपर जो है वो डील कर रहा है।
जी,
ये बात है असल में। तो नेवी का अगर इस तरह से ये करना चाहते हैं, करके देख लें एक दफा, ये तसल्ली रखें।
ठीक है जी। अच्छा पुन्नू साहब, मैं भी कुछ ऐड करना चाहूंगी। आपने कहा ना कि उन्होंने अटैक किया, फिर आप लोगों ने आगे से कोई स्ट्रैटेजी, डेफिनेटली हमने उसी टाइम पर उनके 5 तैयारे मार गिराए जिनमें 3 राफेल शामिल थे। ये हमारी बहुत बड़ी एक अचीवमेंट है। दूसरी बात ये कि आप देख लें कि फ्रांस की कंपनी, पन्नू साहब सिर्फ एक मिनट देखिए, फ्रांस की वो कंपनी जिसने राफेल बनाया, टेक्नोलॉजी से लेस।
ਭੈਣ ਮੇਰੀ, ਮੈਂ ਕੁਝ ਕਹਿਣਾ ਚਾਹਨਾ ਭੈਣ ਜੀ, ਇਹ ਗੱਲਾਂ ਨਾ ਕਰੀਏ। I'm not here to condemn or criticize anybody. ਇਹ ਜਿਹੜਾ ਮੇਰਾ ਸਾਡਾ, ਇੱਕ ਮਿੰਟ,
देखिए ਸਰ, ਉਹ ਤਾਂ ਮੈਂ ਪ੍ਰੋਵੋਕ ਕਰ ਰਹੇ ਨਾ ਪੰਨੂ ਸਾਹਿਬ, ਉਹ ਤਾਂ ਚਾਹੁੰਦੇ ਨੇ ਕਿ ਅਸੀਂ ਉਹਨਾਂ ਤੇ ਅਟੈਕ ਕਰ ਦਈਏ ਛੇਤੀ ਨਾਲ। ਕੀ ਕਰੀਏ? ਮੈਂ I am trying to speak Punjabi.
ਇੱਕ minute,
और ठीक है
जी, अच्छा, तो वो तो चाहते हैं कि हम जल्दी से करते, लेकिन हम समझदार कौम है ना, मैच्योर कौम है, हम जुनूनी या पागल नहीं है नरेंद्र मोदी की तरह।
ਇੱਕ ਮਿੰਟ ਭੈਣ ਜੀ, ਹੁਣ ਮੇਰੀ ਸੁਣੋ ਗੱਲ ਪਲੀਜ਼, ਮੇਰੀ ਬੇਨਤੀ ਹੈ, ਮੇਰੀ ਬੇਨਤੀ, ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਫੌਜ ਨਾਲ ਲੜਨ ਨੂੰ ਤਿਆਰ ਆ,
जी जी जी, प्लीज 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 प्लीज, ऐसी की तैसी उनकी।
पन्नू सिंह साहब, आप जो है ना वो उनके प्रोपेगेंडे के शिकार हो रहे हैं, बलोचिस्तान कहीं नहीं जाता।
ਤੁਸੀਂ ਸਾਨੂੰ ਗੱਲਾਂ ਕਰਦੇ ਪਏ ਹੋ। ਪਾਕਿਸਤਾਨ ਜ਼ਿੰਦਾਬਾਦ, ਖਾਲਿਸਤਾਨ ਜ਼ਿੰਦਾਬਾਦ।
اوکے جی، ایہہ رپورٹ تساں ویکھی، گرپتونت پنوں نے پاکستان دے میڈیا ਤੇ ਆ ਕੇ ਬਹੁਤ ਵਧੀਆ ਗੱਲਾਂ ਕੀتیاں نیں تے اوہناں دی گل جیہڑی اے کافی سدھی تے کھری ہوندی اے۔ تے ایتھے ایہناں نے کہیا کہ جیہڑی لڑائی اے اوہ پاؤنا چاہندے نیں۔ اوہناں نوں پتہ اے کہ ایتھے سکھ جیہڑے نیں پاکستان دے حمایتی نیں تے اوہ سکھاں نوں سائیڈ تے کرنا چاہندے نیں تے اوہ چاہندے نیں کہ سکھ سائیڈ تے ہو جان تے ایہہ پوری دی پوری لڑائی باقاعدہ لڑی جائے۔ تے ایس واسطے ایہہ جیہڑا اے گردواریاں نوں، خاص سنستھاواں جیہڑیاں نیں اوہناں نوں ٹارگٹ کر کے ایہہ پیغام پہنچان دی کوشش کیتی جاندی پئی اے کہ پاکستان تہاڈے خلاف اے تے تسیں پاکستان دے حق دی گل کیوں کردے او؟ تے ایسے لئی سکھاں نوں وکھ کرن ਲਈ ایہہ چیز جیہڑی ہوندی پئی اے۔ نال ایہناں نے بہت ودھیا کہیا کہ تسیں مودی دی گل نہ کرو، ایتھے ہندوستان دی گل کرو، کیونکہ بہت سارے چیزاں نیں، سسٹم اے جیہڑا سکھاں دے اگینسٹ اے۔ ظاہری سی گل اے تے سکھاں دے لیڈران نے ہمیشہ سکھاں دے حقوق دی گل کیتی اے تے ایہناں نے وی اوہی گلاں کیتیاں کہ سکھاں دے نال جیہڑی وی زیادتی ہوندی اے، جیہڑی وی بھیڑ ہوندی اے، ہر طرح توں سکھاں نوں جیہڑا اے بھیڑا سلوک جیہڑا اوہناں نوں فیس کرنا پیندا اے۔ تے ایہہ چیز جیہڑی اے تھوڑی ਸੋਚਣੀ چاہیدی۔ ਵੈਲ, ਤੁਸੀਂ ਕੀ ਕਹੋਗੇ؟ ਤੁਹਾਡਾ ਕੀ ਕਹਿਣਾ؟ ਜੋ ਵੀ ਕਹਿਣਾ ਚਾਹੁੰਦੇ ਹੋ, ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।